ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਘੱਲ ਖੁਰਦ ਦੇ ਵਿੱਚ। ਘੱਲ ਖੁਰਦ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਇੱਕ ਮਾਣਮੱਤਾ ਨਗਰ ਆ ਮਿੱਤਰੋ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਭਿੰਦਰ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਦੋ ਜਾਨਵਰ ਬਾਈ ਦੇ ਕੋਲੇ ਅੱਜ ਇਸ ਟਾਈਮ ਵੀਡੀਓ ਦੇ ਵਿੱਚ ਦਿਖਾਵਾਂਗੇ ਮਿੱਤਰੋ। ਇੱਕ ਤਾਂ ਪੂਰੀ ਟੌਪ ਦੀ ਵੱਡੀ ਮੱਝ ਹਰਿਆਣੇ ਦੀ ਵਿਖਾਉਣੀ ਆ ਤੁਹਾਨੂੰ, ਤੇ ਇੱਕ ਮੱਝ ਦਿਖਾਉਣੀ ਆ ਮਿੱਤਰੋ ਦੁੱਲ ਝੋਟੀ ਵੀ ਜਮਾਂਦਰੋਂ ਹੀ ਦੁੱਲ ਆ। ਜਿਹੜੇ ਭਰਾ ਕਹਿੰਦੇ ਹੁੰਦੇ ਨਾ ਕਰਮਾਂ ਵਾਲੀ ਹੁੰਦੀ ਆ, ਉਹ ਆਜੋ ਹੁਣ ਤੁਹਾਨੂੰ ਅਸੀਂ ਕਰਮਾਂ ਵਾਲੇ ਬਣਾਉਣੇ ਆ ਵੀ ਤੁਸੀਂ ਕਿੰਨੇ ਕੁ ਕਰਮਾਂ ਵਾਲੇ ਬਣਦੇ ਆ ਇਹਨੂੰ ਖਰੀਦ ਕੇ। ਸਾਰੀ ਗੱਲਬਾਤ ਕਰਦੇ ਆ ਬਾਈ ਦੇ ਨਾਲ। ਇਹ ਝੋਟੀ ਸੂਈ ਵੀ ਥੋੜੇ ਟਾਈਮ ਦੀ ਆ, ਚੰਗੇ ਦੁੱਧ ਤੇ ਚੱਲਦੀ ਆ, ਸੀਲ ਠੰਡੀ ਆ। ਦੋਵਾਂ ਥਣਾਂ ਨੂੰ ਚੋਣ ਦਾ ਨਜ਼ਾਰਾ ਹੀ ਕੁਝ ਵੱਖਰਾ ਹੁੰਦਾ, ਕਿਉਂਕਿ ਇੱਕ ਥਣ ਪਾਇਆ ਹੋਵੇ ਜਦੋਂ ਉਧਰ ਤੇ ਇੱਕ ਥਣ ਫੜਿਆ ਹੋਵੇ ਜਦੋਂ ਉਧਰ, ਫਿਰ ਧਾਰ ਬਾਲਟੀ ਦੇ ਵਿੱਚ ਵੱਜਦੀ ਆ ਟਕਾ ਟਕਾ ਕੇ। ਉਹ ਗੱਲਾਂ ਬਾਤਾਂ ਕਰਾਂਗੇ ਆਪਾਂ ਮਿੱਤਰੋ ਭਿੰਦਰ ਬਾਈ ਦੇ ਨਾਲ ਆ ਕੇ। ਅੱਜ ਭਿੰਦਰ ਬਾਈ ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਆ ਫਿਰ ਬਈ?
ਸਤਿ ਸ੍ਰੀ ਅਕਾਲ ਬਾਈ ਜੀ। ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਦੇ ਵਿੱਚ?
ਚੜ੍ਹਦੀ ਕਲਾ ਜੀ।
ਠੀਕ ਆ ਬਾਈ, ਫਿਰ ਹੁਣ ਵਪਾਰ ਦਾ ਕੰਮ ਆ ਫਿਰ ਟੌਪ ਦਾ।
ਹਾਂਜੀ ਹਾਂਜੀ, ਵਧੀਆ ਜੀ, ਕਿਰਪਾ ਮਾਲਕ।
ਠੀਕ ਆ, ਅੱਜ ਜਾਨਵਰ ਫਿਰ ਦੋ ਆ।
ਹਾਂਜੀ, ਦੋ ਆ ਜੀ।
ਠੀਕ ਆ, ਦੋਵੇਂ ਜਾਨਵਰ ਬਾਈ ਅੱਜ ਹੈਗੇ ਆ ਤੇਰੇ ਕੰਮ ਦੇ ਹਨਾ। ਪਹਿਲੇ ਨੰਬਰ ਤੇ ਵੱਡੀ ਮੈਂਹ ਆ ਜਿਹੜੀ, ਕਿੰਨਵਾਂ ਸੂਆ ਸੂੰਦੀ ਹੈ, ਕਿੰਨੇ ਦਿਨਾਂ ਦੀ ਕੱਚੀ ਲਈ ਪੁੱਤ ਖੋਲ ਦੇ ਮਾੜੀ ਜੀ ਤੂੰ।
ਹਾਂਜੀ ਹਾਂਜੀ ਹਾਂਜੀ। ਇਹ ਚੌਥਾ ਸੂਆ ਸੂੰਦੀ ਹੈ ਬਾਈ।
ਚੌਥਾ ਸੂਆ ਇਹਨੇ ਸੂਣਾ ਵਾ ਹੈ।
ਹਾਂਜੀ ਹਾਂਜੀ।
ਕਿੰਨੇ ਦੁੱਧ ਦੀ ਮਾਲਕਣ ਰਹੀ ਪਿੰਦਰ ਬਾਈ?
ਇਹ ਸੋਲਾਂ ਕਿਲੋ ਦੁੱਧ ਚੋਇਆ ਜੀ ਪਹਿਲੋਂ ਇਹਦਾ।
ਐਨ ਕੰਡੇ ਵਾਲਾ।
ਹਾਂਜੀ, ਕੰਡੇ ਵਾਲਾ।
ਠੀਕ ਆ ਬਾਈ, ਹੁਣ ਇਹ ਸੂਣ ਵਾਲੀ ਆ ਬਾਈ, ਕਿੰਨੇ ਦਿਨ ਲੈ ਜੂਗੀ ਬਾਈ?
ਹਾਂ, ਸੂਣ ਵਾਲੀ ਹੈ ਬਾਈ, ਲੈ ਜੂ ਕੋਈ ਪੰਜ ਸੱਤ ਦਿਨ ਹੀ।
ਪੰਜ ਸੱਤ ਦਿਨ ਲੈ ਜੂ। ਪਲੀ ਪੁਲੀ ਬਹੁਤ ਆ ਪਤੰਦਰਾ, ਕਿਹੜੇ ਬਦਾਮ ਖਵਾਉਂਦਾ ਰਿਹਾ ਇਹਨੂੰ?
ਹਾਂਜੀ, ਬਹੁਤ ਵਧੀਆ, ਪਤਾ ਹੀ ਹੈ ਤੁਹਾਨੂੰ ਬਾਈ।
ਹੈਂ ਨਹੀਂ ਕੋਈ ਗੱਲ ਬੋਰੀ ਬੋਰੀ ਲਿਆ ਸੀ ਕਿ ਕਿਵੇਂ?
ਨਹੀਂ, ਸੇਵਾ ਵਧੀਆ ਸੀ ਮੱਝ ਦੀ।
ਉਹਨਾਂ ਮੈਨੂੰ ਕੌਡੀ ਵਾਲੀ ਚੱਕ ਲਈ ਹੋਣੀ ਹੈ ਨਾ ਬੋਰੀ।
ਹਾਂਜੀ ਹਾਂਜੀ
ਠੀਕ ਹੈ। ਹਾਂ ਪਿੰਦਰ ਬਾਈ ਫਿਰ ਸਿਹਤ ਸੁ ਕਿਆ ਤੇਰੀ ਵੀ ਹੈ ਨਾ, ਬਾਬੇ ਦੀ ਕਿਰਪਾ। ਹੁਣ ਤਾਂ ਫਿੱਟ ਆ ਬਾਈ ਮੇਰਾ।
ਹਾਂਜੀ, ਵਧੀਆ ਜੀ ਬਾਈ।
ਚਲੋ ਠੀਕ ਹੈ ਯਾਰ, ਹੱਸੀ ਗਈ ਜਦ। ਅੱਛਾ ਭਿੰਦਰ ਬਾਈ, ਫਿਰ ਇਹਨੇ ਹੁਣ ਸੂਆ ਚੌਥਾ ਸੂਣਾ ਕਿ ਤੀਜਾ?
ਚੌਥਾ ਸੂਆ ਬਾਈ।
ਐਤਕੀ ਕਿਹੜੇ ਸੀਮਨ ਤੋਂ ਗੱਭਣ ਇਹ?
ਯਾਰ ਨਾਂ ਨਹੀਂ ਆਉਂਦਾ, ਕਿਹੜੇ ਤੋਂ ਬਿਲੂ ਹੈ?
H B H S H S B Hisar ਵਾਲੇ ਤੋਂ।
H B. ਹਾਂਜੀ ਹਾਂਜੀ
ਠੀਕ ਹੈ ਬਾਈ, ਉਹ ਨੰਬਰ ਮਿਲ ਜੂਗਾ ਸੀਮਨ ਦਾ ਕਿ?
ਹਾਂਜੀ ਹਾਂਜੀ ਬਾਈ।
ਠੀਕ ਠੀਕ ਹੈ ਵੀਰੇ। ਅੱਛਾ ਦਿਨ ਹਜੇ ਕਿੰਨੇ ਪਏ ਜਾਂਦੇ?
ਪੰਜ ਸੱਤ ਦਿਨ ਪਏ ਬਾਈ।
ਦੁੱਧ ਬੱਲੀ ਵਾ ਪਲੀ ਪੁਲੀ ਬਹੁਤ ਹੈ ਹਨਾ, ਬਾਬੇ ਦੀ ਕਿਰਪਾ।
ਹਾਂਜੀ ਹਾਂਜੀ, ਬਹੁਤ ਵਧੀਆ।
ਪੱਧਰੀ ਸਿੰਘ ਹੀ ਲੈ ਗਈ ਮਾੜਾ ਜਿਹਾ ਖੁੱਲਾ, ਬਾਕੀ ਮੈਂ ਬਾਡੀ ਬੁੱਡੀ ਵੱਲੋਂ ਬੜੀ ਕਮਾਲ ਆ।
ਹਾਂਜੀ,
ਕਿੰਨੇ ਦੀ ਦੇ ਦਈਏ ਵੀਰੇ ਬਈ?
ਬਹੁਤ
ਰੇਟ ਕਰੀ ਨੇੜੇ ਤੇੜੇ ਵਾਲਾ ਬਾਈ।
ਨੇੜੇ ਤੇੜੇ ਹੀ ਆ ਬਾਈ ਯਾਰ, ਡੇਢ ਲੱਖ ਰੁਪਈਆ।
ਡੇਢ ਲੱਖ।
ਹਾਂਜੀ,
ਮੇਰਾ ਮਾਣ ਕਿੰਨਾ ਹੋਊਗਾ ਵੀ ਸਾਬੇ ਤੂੰ ਚੱਲ ਕੇ ਆਇਆ?
ਪੰਜ ਹਜ਼ਾਰ ਕਰ ਦਿਆਂਗੇ।
ਨਹੀਂ ਐ ਨਾ ਕਰ ਯਾਰ, ਪੰਦਰਾਂ ਪਚਾਸੀ ਹਜ਼ਾਰ ਦੀ ਮੇਰੀ ਵੈਗਨਰ ਆ, ਥੋੜਾ ਬਹੁਤਾ ਤਾਂ ਘੱਟ। ਕਿੰਨੇ ਦੀ?
ਠੀਕ ਆ ਬਾਈ, ਚਾਲੀ ਦੀ ਦੇ ਦਿਆਂਗੇ, ਚਾਲੀ ਦੀ ਜਮਾਂ।
ਕਿੰਨੇ ਦੀ ਹੈ? ਚਾਲੀ ਦੀ।
ਹਾਂਜੀ।
ਠੀਕ ਆ ਬਾਈ। ਤੇ ਆ ਬਾਈ ਦੁੱਲ ਝੋਟੀ ਜਿਹੜੀ ਬਾਈ
ਦੁੱਲ ਝੋਟੀ ਬਾਈ, ਇਹਨੂੰ ਹੋ ਗਏ ਆ ਢਾਈ ਮਹੀਨੇ ਨੈਟ ਸੂਈ ਨੂੰ।
ਢਾਈ ਮਹੀਨੇ ਸੂਈ ਨੂੰ ਬਣ ਵੀ ਗਈ ਬਾਈ ਗਾ।
ਹਾਂਜੀ। ਨਹੀਂ, ਬਣੀ ਨਹੀਂ ਬਾਈ ਹਜੇ।
ਤੇ ਦੁੱਧ ਬਾਈ ਕਿੰਨਾ ਇਸ ਟਾਈਮ?
ਐਵੇਂ ਕਿ ਦੁੱਧ ਹੈਗਾ ਨੌ ਕਿਲੋ ਤਿਆਰ ਹੈ ਕੰਡੇ ਵਾਲਾ।
ਐਨ ਕੰਡੇ ਵਾਲਾ ਹੈ, ਦੋਵੇਂ ਟਾਈਮ ਨੌ ਕਿਲੋ, ਸਾਢੇ ਚਾਰ ਕਿਲੋ ਡੰਗ ਦਾ।
ਹਾਂਜੀ, ਦੋ ਟਾਈਮ ਚੋ ਕੇ ਠੰਡਾ। ਸਾਢੇ ਚਾਰ ਕਿਲੋ। ਹਾਂਜੀ, ਬਹੁਤ ਚੰਗੀ ਹੈ ਜੀ।
ਠੀਕ ਹੈ। ਥੱਲੋਂ ਪਹਿਲਾਂ ਪੱਧਰੀ ਪੁੱਧਰੀ ਚੰਗੀ ਹੈ ਨਾ ਬਾਈ। ਬਈ ਯਾਰ ਕਿਹਨੂੰ ਕਰਮ ਵਾਲੀ ਕਹਿੰਦੇ ਹੁੰਦੇ ਆ ਨਾ ਹਨਾ, ਫਿਰ ਮਤਲਬ ਕਈ ਬੰਦੇ ਰਹਿਣ ਦੇ ਸ਼ੌਕੀਨ ਦੁੱਲ ਹੁੰਦੇ ਆ ਬਾਈ।
ਹਾਂਜੀ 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 ਬਾਈ।
ਹੂੰ ਲੈ ਬੰਨਦੇ ਬਈ, ਇੱਥੇ ਬੰਨਦੇ।
ਇਹ
ਲੈ ਪੁੱਤ ਨੇੜੇ ਵਿਖਾਈ ਜਾਂਦੇ, ਦੋ ਥਾਣੀ ਆ ਜਮਾਂਦਰੂ ਪਿਓਰ।
ਹਾਂ, ਜਿਹਨੇ ਦਾ ਭਰਾ ਨੇ ਲੈਣੀ ਹੋਈ ਉਹ ਤਾਂ ਨਹੀਂ ਛੱਡਦਾ, ਤੇ ਜਿਹਨੇ ਨਹੀਂ ਲੈਣੀ ਉਹ ਗੱਲ ਵੱਖਰੀ ਆ। ਪਰ ਮੰਨ ਲਾ ਐਂ ਕਰਦੇ ਵੀਰੇ, ਮੁੱਲ ਨਾ ਕਰੀ ਜਾਂਦਾ ਇਹਨੂੰ, ਐਂ ਕਹਦੇ ਵੀ ਸਾਬੇ ਬਾਈ ਇਹ ਕਰਮਾਂ ਵਾਲੀ ਆ, ਵੀ ਇਹਨੂੰ ਕਰਮਾਂ ਵਾਲੀ ਨੂੰ ਆਪਾਂ ਕਰਮਾਂ ਵਾਲੇ ਬੰਦੇ ਨੂੰ ਦੇਣੀ ਹੈ, ਕਿੰਨੇ ਦੀ ਦੇਣੀ ਹੈ?
ਇਹ ਨੱਬੇ ਹਜ਼ਾਰ ਦੀ ਬਾਈ ਯਾਰ।
ਮਾਣ ਕਰ ਦੇਂਗਾ ਥੋੜਾ ਬਹੁਤ ਆ ਗਿਆ ਜਦੋਂ ਗੱਡੀ ਦਾ।
ਕੋਈ ਹਜ਼ਾਰ ਦੋ ਹਜ਼ਾਰ ਹੋ ਜਾਊਗਾ ਬਾਈ, ਜ਼ਿਆਦਾ ਨਹੀਂ। ਐਵੇਂ ਮੰਗਣ ਨੂੰ ਆਪਾਂ ਲੱਖ ਮੰਗੀ ਅੱਗੇ, ਹਾਂ ਜੀ, ਕੱਟ ਜਾਂਦਾ ਮੰਗੀ ਜਾਂਦਾ ਜੀ।
ਹਾਂ ਨਹੀਂ ਠੀਕ ਹੈ ਯਾਰ, ਸੱਤਰ ਸੱਤਰ ਹਜ਼ਾਰ ਰੁਪਏ ਕੱਟੀਆਂ ਦੀ ਮੰਗੀ ਜਾਂਦੇ ਲੋਕ, ਇਹਦਾ ਦੁੱਧ ਵੀ ਦਿੰਦੀ ਨੌ ਕਿਲੋ।
ਹਾਂਜੀ ਹਾਂਜੀ।
ਅੱਛਾ, ਸੂਈ ਢਾਈਆਂ ਮਹੀਨਿਆਂ ਦੀ ਹੈ, ਫਿਰ ਬੱਚਾ ਇਹਦਾ ਮਰ ਗਿਆ ਸੀ,
ਢਾਈ ਮਹੀਨੇ ਨੈਟ ਆ ਬਾਈ। ਬੱਚਾ ਮਰ ਗਿਆ, ਆਪਣੇ ਕੋਲ ਹੀ ਕੱਟਾ ਸੀਗਾ।
ਕੱਟਾ ਮਰ ਗਿਆ। ਠੀਕ ਹੈ ਬਾਈ, ਹੁਣ ਫਿਰ ਇਹ ਗਾਂ ਫਿਰ ਇਹ ਬਣ ਜੂਗੀ ਹੁਣ ਕਿ ਚੌਦਾਂ ਹੀ।
ਹਾਂਜੀ ਹਾਂਜੀ ਹਾਂਜੀ।
ਇਹ ਵੱਡੀ ਮੈਂ ਦੀ ਕੱਟੀ ਹੈ ਨਾ, ਤੇਰੀ ਵੱਡੀ ਮੈਂ ਦੀ ਕੱਟੀ।
ਤਾਰਾਂ ਕਰ ਟੀਕੇ ਨਾ। ਹਾਂ ਹਾਂਜੀ, ਮੀਨੀ ਮੱਝ ਆਪਣੇ ਘਰੇ ਉਹਦੀ ਝੋਟੀ ਹੁੰਦੀ ਸੀ।
ਹਾਂ, ਬਹੁਤ ਚੰਗੀ ਮੈਂ ਵੀਹ ਅਠਾਰਾਂ ਵੀਹ ਕਿਲੋ ਵਾਲੀ ਹੈ ਨਾ।
ਬਹੁਤ ਵਧੀਆ। ਹਾਂਜੀ ਹਾਂਜੀ।
ਹਾਂ ਠੀਕ ਹੈ ਬਾਈ। ਅੱਛਾ, ਨੰਬਰ ਕਿੰਨਾ ਆ ਗਿਆ ਬਾਈ?
ਚੁਰਾਨਵੇਂ ਛੇ ਇਕੱਤੀ ਪਝੱਤਰ ਚਾਰ ਸੌ ਪੈਂਤੀ, ਚੁਰਾਨਵੇਂ ਛੇ ਇਕੱਤੀ ਪਝੱਤਰ ਚਾਰ ਸੌ ਪੈਂਤੀ।
ਹੂੰ, ਇੱਕ ਵਾਰੀ ਹੋਰ ਆਉਂਦੇ। ਹੂੰ, ਠੀਕ ਹੈ ਬਾਈ। ਤੇ ਗਾਂ ਵੀ ਵਿਖਾਉਣੀ ਸੀ ਇੱਕ, ਗਾਂ ਆਉਂਦਿਆਂ ਨੂੰ ਬਈ ਵਿਕ ਗਈ ਹਨਾ, ਉਵੇਂ ਤਿੰਨ ਜਾਨਵਰ ਸੀ ਆਪਣੇ।
ਹਾਂਜੀ ਹਾਂਜੀ ਹਾਂਜੀ, ਤਿੰਨ ਸੀ।
ਚਲੋ ਕੋਈ ਗੱਲ ਨਹੀਂ, ਕਿਉਂਕਿ ਉਹ ਵੀ ਵਿਕ ਗਈ ਸੀ ਬਾਈ।
ਉਦੋਂ ਹੀ ਵਧੀਆ ਵੈਗੀ ਗਾਂ ਜਿਹੜੀ ਪਿਛਲੀ ਵੀਡੀਓ ਪਾਈ ਆਪਾਂ, ਬਹੁਤ ਵਧੀਆ ਵੈਗੀ ਫਿਰ।
ਚਲੋ ਸ਼ੁਕਰ ਆ ਬਾਈ, ਸ਼ੁਕਰ। ਪਾਰਟੀ ਫਿਰ ਦਿੱਤੀ ਨਹੀਂ ਠੀਕ ਹੈ ਬਾਈ, ਠੀਕ।
ਹਾਂ, ਕੋਈ ਨਹੀਂ, ਕਰ ਲਾਂਗੇ ਬਾਈ, ਗੱਲ ਹੀ ਕਰਨਾ।
ਨੰਬਰ ਬਾਈ ਦਾ ਸੀਗਾ ਆਪਣੇ ਕੋਲੇ ਪੂਰੀ ਮੱਝ ਨੀਲੀ ਰਾਵੀ ਦੀ ਤੋਕੜ ਗੱਭਣ, ਉਹ ਵੀ ਕਰ ਲਿਓ ਬਾਈ ਨਾਲ ਰਾਬਤਾ। ਕਰ ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।